ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ ਜੀ, ਜ਼ਿਲ੍ਹੇ ਮੋਗੇ ਦਾ ਪਿੰਡ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈਂਦੀ ਆ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਤੋਕੜ ਗੱਭਣ ਚੈੱਕ ਪਾਸ ਤੇ ਇੱਕ ਤੋਕੜ ਵੈੜ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਨੂੰ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਲਵਪ੍ਰੀਤ ਸਿੰਘ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
97817 95255।
ਠੀਕ ਆ, ਦੋ ਨਗ ਆ ਬਾਈ?
ਦੋ ਨਗ ਆ ਜੀ।
ਇੱਕ ਨੰਬਰ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ ਇਹਦਾ?
ਦੂਜੇ ਸੂਏ ਵਾਸਤੇ ਗੱਭਣ ਆ ਜੀ।
ਕਿੰਨੇ ਸਮੇਂ ਦੀ ਜੀ?
3.5 ਮਹੀਨੇ ਦੀ ਚੈੱਕ ਪਾਸ।
ਚੈੱਕ ਪਾਸ ਆ। ਦੁੱਧ ਕਿੰਨਾ ਜੀ?
ਦੁੱਧ ਹੋਊਗਾ 9 ਕਿਲੋ ਕੰਡੇ ਵਾਲਾ ਜੀ।
ਜੋਖ ਦਾਂਗੇ?
ਜੋਖ ਦਾਂਗੇ।
ਥਣਾਂ ਦੀ?
ਇੱਕ ਨੰਬਰ ਹੋਊਗੀ।
ਆਪਦਾ ਅਗਲਾ ਡਾਕਟਰ ਸਾਹਿਬ?
ਹਾਂ, ਡਾਕਟਰ ਲੈ ਕੇ ਬਾਈ ਚੈੱਕ ਕਰਾ ਕੇ ਲੈ ਕੇ ਜਾਣ, ਦੋ ਡੰਗ ਚੋ ਕੇ ਲੈ ਕੇ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਪਹਿਲਾ ਸੂਈ ਆ, ਦੂਜੇ ਸੂਏ ਵਾਸਤੇ 3.5 ਮਹੀਨਿਆਂ ਦੀ ਬਾਈ।
3.5 ਮਹੀਨੇ ਦੀ ਚੈੱਕ ਪਾਸ ਹੈ ਜੀ।
3.5 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ। ਬਾਈ ਆਪਦੀ ਕਰਾ ਕੇ ਲੈ ਕੇ ਆਇਆ, ਤੁਸੀਂ ਆਪਦੀ ਕਰਾ ਕੇ ਲੈ ਜਿਓ। ਬਾਕੀ ਚੰਗੀ ਆ, 9 ਕਿਲੋ ਨੈਟ ਦੁੱਧ ਆ। ਬਾਈ ਕਹਿੰਦਾ ਮੇਰੇ ਘਰੇ ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਚੋ ਲਿਓ। ਥਣਾਂ ਦੀ ਫੁੱਲ ਗਾਰੰਟੀ ਆ, ਬੇਫਿਕਰ ਹੋ ਜਿਓ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਫੋਟ ਛਾਂਕ ਭੋਰਾ ਵੀ ਨਹੀਂ। ਰੰਗ ਪ੍ਰਿੰਟ ਇਹਦਾ ਚੰਗਾ ਵੀਰੇ, ਸੋਹਣਾ ਫਿਟਨੈਸ ਵਾਲਾ ਹਵਾਨਾ। ਬਾਈ ਭਾਅ ਕਰਨਾ ਆਪਾਂ ਜਾਇਜ਼ ਜਿਹੜੇ
ਜਮਾ ਲੈਣ ਦੇਣ ਲਈ ਗੱਲ 38,000 ਦੀ ਵਹਿੜ ਦੇ ਦਾਂਗੇ।
ਵੱਛੀਆਂ ਵਾਲੇ ਮੁੱਲ 'ਚ ਨਹੀਂ ਮਿਲਦੀ ਆ।
ਵੱਛਿਆਂ ਵਾਲੇ ਮੁੱਲ ਹੀ ਆ ਜੀ।
ਆ ਭਾਜੀ 38,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਵੱਛੀਆਂ ਵਾਲੇ ਮੁੱਲ 'ਚ ਤੁਹਾਨੂੰ ਵੈੜ ਮਿਲਣੀ ਆ।
ਨਹੀਂ ਮਿਲਦੀ, ਸਹੀ ਗੱਲ ਹੈ।
9 ਕਿਲੋ ਦੁੱਧ ਆ ਤੇ 3.5 ਮਹੀਨਿਆਂ ਦੀ ਗੱਭਣ ਆ ਜੀ। ਨਗ ਨੰਬਰ ਆ ਗਿਆ ਵੀਰੇ ਆਪਣਾ 2, ਇਹਦਾ ਸੂਆ ਕਿੰਨਵਾਂ ਜੀ?
ਦੂਜਾ ਸੂਆ ਜੀ, 2 ਮਹੀਨੇ ਹੋ ਗਏ ਸੂਈ ਨੂੰ ਇਹਨੂੰ।
ਅੱਛਾ,
ਦੁੱਧ 12 ਕਿਲੋ ਜਿਹੜਾ ਕੰਡੇ ਵਾਲਾ ਜੀ, ਦੋ ਡੰਗਾਂ ਦਾ ਚੋ ਕੇ ਤਸੱਲੀ ਕਰਕੇ ਲੈ ਕੇ ਜਾਣਾ।
ਭਲਾ ਤੋਕੜ ਮੰਨ ਕੇ ਆਇਓ।
ਹਾਂ, ਭਲਾ ਤੋਕੜ ਮੰਨ ਕੇ ਆਉਣੀ, ਤੋਕੜੀ ਆ। ਹਾਂ, ਹਾਂ, ਦੁੱਧ 12 ਕਿਲੋ ਜਿਹੜਾ ਕੰਡੇ ਵਾਲਾ ਜੀ।
ਦੁੱਧ 12 ਕਿਲੋ ਜਖਾ ਦਾਂਗੇ। ਥਣਾਂ ਦੀ ਗਾਰੰਟੀ ਆ।
ਇੱਕ ਨੰਬਰ ਹੋਊਗੀ ਜਮਾਂ ਜੀ, ਤਸੱਲੀ ਕਰਕੇ ਲੈ ਕੇ ਆਵੇ ਜਿਹਨੇ ਪੈਸੇ ਲਾਉਣੇ।
ਕੱਦ ਕਾਠ ਵੀ ਚੰਗਾ ਹਨਾ ਬਾਈ?
ਹਾਂ, ਕੱਦ ਕਾਠ ਵੀ ਚੰਗਾ ਜੀ।
ਤੋਰ ਕੇ ਦਿਖਾ ਦੀ ਵੀਰੇ। ਪਿਓਰ HF, ਕੱਦ ਬੇਲ ਵਜਨ। ਮਹੀਨੇ ਬਾਈ ਦੱਸਦਾ ਦੋ ਹੀ ਹੋਏ ਆ ਸੂਈ ਨੂੰ, ਪਰ ਤੁਸੀਂ ਵੀਰੇ ਪਿਓਰ ਤੋਕੜ ਮੰਨ ਕੇ ਹੀ ਆਇਓ। 12 ਕਿਲੋ ਦੁੱਧ ਆ ਜਿਹੜਾ ਕੰਡੇ ਚਾੜ ਕੇ ਦੇ ਦਾਂਗੇ। ਆਪਦਾ ਦੋ ਟਾਈਮ ਚੋ ਲੇ ਕੋਈ, ਚਾਰ ਚੋ ਲੇ, ਛੇ ਚੋ ਲੇ। ਥਣਾਂ ਦੀ ਫੁੱਲ ਗਾਰੰਟੀ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ। ਬਾਕੀ ਥਣ ਮੈਂ ਤੁਹਾਨੂੰ ਚੈੱਕ ਵੀ ਕਰਵਾ ਦਿੰਦਾ, ਇੱਧਰਲੇ ਪਾਸੇ ਤੋਂ ਵੀ ਚੈੱਕ ਕਰ ਸਕਦੇ ਹੋ। ਆਹ ਟਾਈਮ ਕਣਾ ਇਹ ਤਾਂ ਵੈਸੇ ਹੀ ਆ ਹਨਾ ਬਾਈ?
ਬਾਈ ਚੱਲਦਾ ਨਹੀਂ, ਗਾਰੰਟੀ ਹੋਊਗੀ ਆਪਣੀ।
ਇਹ ਤਾਂ ਬੇਮਲੂਮਾ ਜਿਹੀ ਹੈ ਵੀ HF ਦੇ ਆਮ ਹੀ ਆ ਜਾਂਦੀ ਆ ਹਨਾ।
ਹਾਂ, ਬੇਮਲੂਮ ਇੰਨੀ ਦਾ ਚੱਫ ਦੇ ਫੋੜ ਆ ਹੀ ਜਾਂਦੀ ਫੋੜ ਮਾਰੀ। ਹਾਂ, ਆ ਜਾਂਦੀ।
ਰੰਗ ਪ੍ਰਿੰਟ ਪੂਰਾ ਚੰਗਾ।
ਪੂਰਾ ਚੰਗਾ ਜੀ, ਸਿਰੇ ਦੀ ਵਹਿੜ ਟੌਪ ਦੀ।
ਇਹਦੇ ਕਿੰਨੇ ਰੁਪਈਏ ਲੈਣੇ?
32,000 ਦਾ ਮਾਨਤਾ ਨਹੀਂ ਹੈ ਜੀ। ਹਾਂ, 32,000।
32,000 ਚ ਐਡੀ ਵੱਡੀ ਵੈੜ, ਕੱਲੀ ਗੱਭਣ ਪਾਸ ਹੀ ਹੋ ਜੇ 50,000 ਦੀ ਜਿਹਨੂੰ ਮਰਜ਼ੀ।
ਹਾਂ ਹਾਂ, 50,000 ਦੀ ਹੈ ਜੀ।
ਤੇ ਬਈ ਜੋੜਾ ਲੈ ਜੇ ਕੋਈ ਕਿੰਨਾ
ਵੱਧ ਮਾਨਤਾਨ ਕਰਾਂਗੇ ਜੀ। 3000 ਰੁਪਇਆ ਛੱਡ ਦਾਂਗੇ ਵੱਧ ਮਾਨਤਾਨ ਕਰਾਂਗੇ।
ਜੋੜੇ ਮਗਰ?
ਹਾਂ, ਜੋੜੇ ਮਗਰ।
ਠੀਕ ਆ, 3000 ਰੁਪਿਆ ਬਾਈ ਕਹਿੰਦਾ ਜੋੜੇ ਮਗਰ ਛੱਡ ਦਾਂਗੇ। ਹੁਣ ਤੁਸੀਂ ਹਿਸਾਬ ਕਿਤਾਬ ਆਪ ਲਾ ਲਿਓ, ਹੁਣ ਇਦੂ ਨਾ ਕੋਈ ਕਵੇ ਬਈ ਇਹ ਲੈਣਾ ਹੀ ਆ, ਇਹ ਸਿੱਧਾ ਸਾਈ ਪਾਵੇ ਅਗਲਾ।
ਹਾਂ, ਇਦੂ ਘੱਟ ਨਾ ਮੇਰਾ ਵੀਰਾ ਬਣ ਕੇ ਕਹਵੇ ਹਨਾ। ਹਾਂ, ਇੰਨੇ ਲੈਣੇ। ਹਾਂ, ਸਾਈ ਪਾਵੇ।
ਠੀਕ ਆ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।